ਪੰਜਾਬ 'ਚ ਵਿਰੋਧੀਆਂ ਨੇ ਇੱਕ ਨਵਾਂ ਮੁੱਦਾ ਲੈ ਕੇ ਮੁੜ ਤੋਂ ਭਗਵੰਤ ਮਾਨ ਨੂੰ ਘੇਰ ਲਿਆ। ਜੀ ਹਾਂ, ਭਗਵੰਤ ਮਾਨ ਦੀ ਇਹ ਭੰਗੜੇ ਦੀ ਵੀਡੀਓ ਅਰਵਿੰਦ ਕੇਜਰੀਵਾਲ ਦੀ ਧੀ ਹਰਸ਼ਿਤਾ ਕੇਜਰੀਵਾਲ ਦੇ ਵਿਆਹ ਦੀਆਂ ਨੇ। ਅਠਾਰਾਂ ਅਪ੍ਰੈਲ ਨੂੰ ਹਰਸ਼ਿਤਾ ਕੇਜਰੀਵਾਲ ਦਾ ਕਪੂਰਥਲਾ ਹਾਊਸ 'ਚ ਵਿਆਹ ਸੀ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ ਪਹੁੰਚੇ ਸਨ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਖੂਬ ਭੰਗੜਾ ਪਾਇਆ, ਜਿਸ ਦੀਆਂ ਤਸਵੀਰਾਂ ਤੇ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਤੇ ਇਸ ਨੂੰ ਲੈ ਹੀ ਹੁਣ ਪੰਜਾਬ 'ਚ ਵਿਰੋਧੀਆਂ ਨੇ ਭਗਵੰਤ ਮਾਨ ਨੂੰ ਘੇਰ ਲਿਆ ਹੈ। ਤੇ ਸਭ ਤੋਂ ਪਹਿਲੇ ਪ੍ਰਤਾਪ ਸਿੰਘ ਬਾਜਵਾ ਨੇ ਇਸ ਵੀਡੀਓ ਨੂੰ ਸ਼ੇਅਰ ਕਰਦੇ ਪੋਸਟ ਕਰਦੇ ਭਗਵੰਤ ਮਾਨ ਖਿਲਾਫ ਲਿਖਿਆ, ਪੰਜਾਬ ਜਲ ਰਿਹਾ ਪਰ ਭਗਵੰਤਾ ਝੂਲ ਰਿਹਾ, ਇੱਕ ਝੂਠੀ ਸ਼ਾਨ ਲਈ ਹਕੀਕਤਾਂ ਨੂੰ ਭੁੱਲ ਰਿਹਾ। ਤੇ ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਨੇ ਵੀ ਭਗਵੰਤ ਖਿਲਾਫ ਪੋਸਟ ਕਰ ਲਿਖਿਆ, ਕੰਮ ਕੁੰਮ ਕਰਨ ਨੂੰ ਤਾਂ ਕੇਜਰੀਵਾਲ ਰੱਖਿਆ, ਭਗਵੰਤ ਤਾਂ ਰੱਖਿਆ ਭੰਗੜੇ ਪਾਉਣ ਨੂੰ। ਐਮਐਲਏ ਪ੍ਰਗਟ ਸਿੰਘ ਨੇ ਵੀ ਭਗਵੰਤ ਖਿਲਾਫ ਪੋਸਟ ਕਰ ਲਿਖਿਆ, ਮੁੱਖ ਮੰਤਰੀ ਭਗਵੰਤ ਮਾਨ ਜੀ, ਜੇ ਤੁਸੀਂ ਹੁਣ ਕਪੂਰਥਲਾ ਹਾਊਸ ਦਿੱਲੀ ਵਿਖੇ ਮੇਜ਼ਬਾਨੀ ਤੋਂ ਵਿਹਲੇ ਹੋ ਚੁੱਕੇ ਹੋ ਤਾਂ ਹੁਣ ਪੰਜਾਬ ਵੱਲ ਧਿਆਨ ਦਿਓ। ਖੜ੍ਹੀਆਂ ਫਸਲਾਂ ਨੂੰ ਲੱਗੀ ਅੱਗ ਬੁਝਾਉਣ ਲਈ ਨਾ ਫਾਇਰ ਬ੍ਰਿਗੇਡ ਸਮੇਂ ਸਿਰ ਪਹੁੰਚ ਰਹੀਆਂ ਹਨ, ਨਾ ਬਾਕੀ ਡੂੰਘੇ ਪ੍ਰਬੰਧ ਹਨ। ਮੰਡੀਆਂ 'ਚ ਆਈ ਫਸਲ ਨੂੰ ਸੰਭਾਲਣ ਲਈ ਕੋਈ ਪੁਖਤਾ ਪ੍ਰਬੰਧ ਨਹੀਂ। ਤੇਜ਼ ਤੂਫਾਨ ਕਾਰਨ ਸੰਗਰੂਰ ਸਮੇਤ ਮਾਲਵੇ 'ਚ ਭਾਰੀ ਤਬਾਹੀ ਹੋਈ, ਪਰ ਕਿਤੇ ਕੋਈ ਸਰਕਾਰੀ ਸਹਾਇਤਾ ਜਾਂ ਮੁਆਵਜ਼ਾ ਨਹੀਂ, ਕੋਈ ਭਰੋਸਾ ਨਹੀਂ। ਮੀਂਹ ਅਤੇ ਝੱਖੜ ਨਾਲ ਨੁਕਸਾਨੀਆਂ ਫਸਲਾਂ ਲਈ ਵੀ ਕੀਤੇ ਗਿਰਦਾਵਰੀ, ਕੋਈ ਮੁਆਵਜ਼ਾ ਨਹੀਂ। ਆਪਣੀ ਭਰਤੀ ਪੂਰੀ ਕਰਵਾਉਣ ਲਈ ਸਿੱਖਿਆ ਮੰਤਰੀ ਦੇ ਪਿੰਡ ਨੌਜਵਾਨ ਅਧਿਆਪਕਾਂ ਨੂੰ ਬੇਰਹਿਮੀ ਨਾਲ ਕੁੱਟਿਆ ਜਾ ਰਿਹਾ। ਇਸ ਦੇ ਨਾਲ ਹੀ ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਵੀ ਭਗਵੰਤ ਮਾਨ ਖਿਲਾਫ ਲਿਖਿਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਕਪੂਰਥਲਾ ਹਾਊਸ ਵਿਖੇ ਉਹਨਾਂ ਦੀ ਧੀ ਦੇ ਵਿਆਹ ਦੇ ਮੌਕੇ ਦੀ ਹਾਰਦਿਕ ਸ਼ੁਭਕਾਮਨਾਵਾਂ। ਕੁਝ ਸਮੇਂ ਤੋਂ Kapurthala House marriage palace of eminence ਬਣ ਜਾਪਦਾ ਹੈ। ਇਹ ਵਿਆਹ ਤੋਂ ਪਹਿਲਾਂ ਰਾਘਵ ਚੱਢਾ ਦੇ ਵਿਆਹ ਤੋਂ ਪਹਿਲਾਂ ਦੀਆਂ ਸਾਰੀ ਰਸਮਾਂ ਵੀ ਇਸੇ ਸਥਾਨ ਤੇ ਹੋਈਆਂ ਸਨ। ਸ਼ਾਲੀਨਤਾ ਦੇ ਸਵਾਲਾਂ ਨੂੰ ਭੁੱਲ ਜਾਓ, ਇਹ ਸਿਰਫ ਸਮੇਂ ਦੀ ਗੱਲ ਹੈ ਜਦੋਂ ਮਾਨਯੋਗ ਮੁੱਖ ਮੰਤਰੀ ਇਸ ਨੂੰ ਪੰਜਾਬ ਸਰਕਾਰ ਦੀ ਨਵੀਂ ਪਹਿਲਕਦਮੀ ਵਜੋਂ ਐਲਾਨ ਕਰ ਸਕਦੇ ਨੇ। ਕਪੂਰਥਲਾ ਹਾਊਸ ਦੇ ਦਰਵਾਜ਼ੇ ਵਿਆਹ ਲਈ ਖੋਲ੍ਹ ਕੇ ਲਗਭਗ ਦੀਵਾਲੀਆ ਹੋ ਚੁੱਕੇ ਪੰਜਾਬ ਲਈ ਮਾਲੀਆ ਕਮਾਉਣ ਲਈ ਕ੍ਰਾਂਤੀ ਦਾ ਇੱਕ ਹੋਰ ਮਾਡਲ ਖਾਸ ਆਦਮੀ ਸ਼ੈਲੀ 'ਚ। ਤੇ ਵਿਰੋਧੀਆਂ ਨੇ ਭਗਵੰਤ ਮਾਨ ਦੀ ਇਸ ਭੰਗੜੇ ਦੀ ਵੀਡੀਓ ਨੂੰ ਲੈ ਉਹਨਾਂ ਨੂੰ ਖੂਬ Troll ਕੀਤਾ ਹੈ, ਖਿਲਾਫ ਇਹ ਸਾਰੀਆਂ ਗੱਲਾਂ ਕਹੀਆਂ ਨੇ। ਦੱਸ ਦਈਏ ਕਿ ਅਠਾਰਾਂ ਅਪ੍ਰੈਲ ਨੂੰ ਦਿੱਲੀ ਦੇ ਕਪੂਰਥਲਾ ਹਾਊਸ 'ਚ ਅਰਵਿੰਦ ਕੇਜਰੀਵਾਲ ਦੀ ਧੀ ਹਰਸ਼ਿਤਾ ਕੇਜਰੀਵਾਲ ਦਾ ਸੰਭਵ ਜੈਨ ਨਾਲ ਵਿਆਹ ਹੋ ਗਿਆ, ਜਿਸ 'ਚ ਮੁੱਖ ਮੰਤਰੀ ਭਗਵੰਤ ਮਾਨ ਵੀ ਡਾਕਟਰ ਗੁਰਪ੍ਰੀਤ ਕੌਰ ਨਾਲ ਪਹੁੰਚੇ ਸਨ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਭੰਗੜਾ ਪਾ ਖੂਬ ਰੌਣਕਾਂ ਲਾਈਆਂ। ਵਿਆਹ 'ਚ ਸਿੰਗਰ ਮੀਕਾ ਵੀ ਪਹੁੰਚੇ ਤੇ ਭਗਵੰਤ ਮਾਨ ਨੇ ਸਿੰਗਰ ਮੀਕਾ ਨਾਲ ਵੀ ਗਾਣਾ ਗਾਇਆ ਤੇ ਖੂਬ ਰੰਗ ਜਮਾਇਆ। ਦਿੱਲੀ ਦੀ ਵਿਧਾਨ ਸਭਾ ਚੋਣਾਂ ਤੋਂ ਬਾਅਦ ਇਹ ਪਹਿਲਾ ਮੌਕਾ ਸੀ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਇਕੱਠੇ ਨਜ਼ਰ ਆਏ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਹੋਵੇ, ਕੇਜਰੀਵਾਲ ਹੋਣ ਜਾਂ ਮਨੀਸ਼ ਸਿਸੋਦੀਆ ਤੇ ਸੰਜੇ ਸਿੰਘ ਹੋਣ, ਇਕੱਠੇ ਇੱਕ ਵਿਆਹ ਵਿੱਚ ਨਜ਼ਰ ਆਏ। ਇਸ ਤੋਂ ਪਹਿਲਾਂ ਸਤਾਰਾਂ ਅਪ੍ਰੈਲ ਨੂੰ ਸੰਭਵ ਜੈਨ ਤੇ ਹਰਸ਼ਿਤਾ ਦੀ ਸਗਾਈ ਹੋਈ ਸੀ, ਜਿੱਥੇ ਭਗਵੰਤ ਮਾਨ ਡਾਕਟਰ ਪਤਨੀ ਨਾਲ ਪਹੁੰਚੇ ਸਨ ਤੇ ਉੱਥੇ ਵੀ ਉਹਨਾਂ ਨੇ ਖੂਬ ਭੰਗੜਾ ਪਾਇਆ, ਜਿਸ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈਆਂ ਤੇ ਵਿਆਹ ਦੀਆਂ ਤਸਵੀਰਾਂ ਵੀ ਡਾਕਟਰ ਗੁਰਪ੍ਰੀਤ ਕੌਰ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਗਈਆਂ ਤੇ ਖੂਬ ਵਾਇਰਲ ਹੋ ਰਹੀਆਂ ਨੇ। ਤੇ ਹੁਣ ਇਸ ਨੂੰ ਲੈ ਹੀ ਪੰਜਾਬ 'ਚ ਵਿਰੋਧੀ ਉਹਨਾਂ ਤੇ ਹਮਲਾਵਰ ਹੋਏ ਪਏ ਨੇ ਤੇ ਭਗਵੰਤ ਦੇ ਇਸ ਭੰਗੜੇ ਦੀ ਵੀਡੀਓ ਨੂੰ ਲੈ ਕੇ ਉਹਨਾਂ ਨੇ ਭਗਵੰਤ ਮਾਨ ਨੂੰ ਘੇਰਿਆ ਤੇ ਸਿੱਧਾ ਤੌਰ ਤੇ ਕਿਹਾ ਕਿ ਹੁਣ ਤੁਸੀਂ ਪੰਜਾਬ ਵੱਲ ਵੀ ਧਿਆਨ ਦਿਓ ਤੇ ਵੱਡੇ ਸਵਾਲ ਵੀ ਚੁੱਕੇ। ਭਗਵੰਤ ਮਾਨ ਝੂਲ ਰਹੇ ਨੇ, ਨੱਚ ਰਹੇ ਨੇ ਤੇ ਭਗ ਪੰਜਾਬ ਨੂੰ ਕੌਣ ਦੇਖੇਗਾ? ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.